ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਡਾਕਟਰ ਦਲਜੀਤ ਸਿੰਘ ਚੀਮਾ ਜੀ। ਜ਼ੋਰ ਦੀ ਆਵਾਜ਼ ਦੇ ਨਾਲ ਸਵਾਗਤ ਕਰਾਂਗੇ ਡਾਕਟਰ ਦਲਜੀਤ ਸਿੰਘ ਚੀਮਾ ਜੀ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬਹੁਤ ਬਹੁਤ ਸਵਾਗਤ ਡਾਕਟਰ ਇਕਬਾਲ ਸਿੰਘ ਮਾਨ ਜੀ ਔਰ ਪੀਟੀਸੀ ਚੈਨਲ ਸਾਡੇ ਵੀਰ ਜੀ ਔਰ ਸਾਰੇ ਮੀਡੀਆ ਦੇ ਵਿੱਚ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ। ਜੇ ਮੈਂ ਡਾਕਟਰ ਦਲਜੀਤ ਸਿੰਘ ਚੀਮਾ ਦੀ ਕੋਹਿਨੂਰ ਦੇ ਨਾਲ ਤੁਲਨਾ ਕਰਾਂ ਤੇ ਉਹ ਵੀ ਘੱਟ ਆ, ਕਿਉਂਕਿ ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ।
ਦੇਖੋ, ਅੱਜ ਧਾਰੀਵਾਲ ਦੇ ਲੁਧਿਆਣਾ ਮੁਹੱਲਾ ਵਾਰਡ ਨੰਬਰ 12 ਦੇ ਵਿੱਚ ਚੋਣ ਜਲਸਾ ਰੱਖਿਆ ਸੀ, ਪਰ ਐਡਾ ਵੱਡਾ ਇਕੱਠ ਹੋਇਆ ਵੀ ਲੱਗਦਾ ਸਾਰਾ ਲੁਧਿਆਣਾ ਸ਼ਹਿਰ ਧਾਰੀਵਾਲ ਦੇ ਲੁਧਿਆਣਾ ਮੁਹੱਲਾ ਚ ਆ ਗਿਆ। ਸੋ ਮੈਂ ਸਾਰੇ ਜਿਹੜੇ ਸਾਡੇ ਪ੍ਰਬੰਧਕ ਹੈ ਇੱਥੇ ਦੇ, ਜਿਹੜੇ ਸਾਡੇ ਇੰਦਰਾਸ ਹੰਸ ਜੀ, ਸ਼ਹਿਰ ਦੇ ਸਾਡੇ ਪ੍ਰਧਾਨ ਆਸ਼ੂ ਭਲਵਾਨ ਜੀ ਔਰ ਸਾਰੀ ਜਿਹੜੀ ਸਾਡੀ ਟੀਮ ਹੈ ਇੱਥੇ ਮਸੀਹ ਭਾਈਚਾਰੇ ਦੀ ਵੀ, ਸ਼ਹਿਰ ਦੀ ਵੀ, ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਕ੍ਰਿਸਚਨ ਭਾਈਚਾਰੇ ਦਾ ਸਹਿਯੋਗ ਮੈਨੂੰ ਸਾਰੇ ਹੀ ਨੌ ਹਲਕਿਆਂ ਦੇ ਵਿੱਚ ਮਿਲਿਆ, ਕਿਉਂਕਿ ਇਹ ਲੋਕ ਅੱਜ ਜੋ ਕੁਝ ਅਕਾਲੀ ਸਰਕਾਰਾਂ ਨੇ ਇੱਜ਼ਤ ਮਾਨ ਉਸ ਵੇਲੇ ਮਸੀਹ ਭਾਈਚਾਰੇ ਨੂੰ ਦਿੱਤਾ ਸੀ, ਉਹਦੇ ਕਰਕੇ ਅੱਜ ਵੀ ਲੋਕੀ ਸਾਡਾ ਉਸ ਵੇਲੇ ਦਾ ਬਾਦਲ ਸਾਹਿਬ ਦਾ ਰਾਜ ਜਿਹੜਾ ਉਹਨੂੰ ਯਾਦ ਕਰਦੇ ਆ ਵੀ ਸਾਰੀਆਂ ਸਕੀਮਾਂ ਦੇ ਵਿੱਚ ਈਸਾਈ ਰਹਿੰਦੇ ਹੋਏ ਉਹਨਾਂ ਨੂੰ ਹਿੱਸੇਦਾਰ ਬਣਾਇਆ ਔਰ ਬੜੇ ਸਨਮਾਨਜਨਕ ਤਰੀਕੇ ਦੇ ਨਾਲ ਸਾਰਾ ਉਹਨਾਂ ਦਾ ਲੁੱਕ ਆਫਟਰ ਕੀਤਾ। ਸੋ ਬਹੁਤ ਵੱਡਾ ਪਿਆਰ ਉਹਨਾਂ ਨੇ ਦਿਖਾਇਆ। ਮੈਂ ਆਪਣੇ ਵੱਲੋਂ, ਆਪਣੇ ਸਾਥੀ ਮਾਹਲ ਸਾਹਿਬ ਵੱਲੋਂ, ਸਾਰਿਆਂ ਵੱਲੋਂ, ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ।
ਕੋਈ ਪੋਸਟਰ ਤੁਹਾਨੂੰ ਦਿੱਤਾ ਗਿਆ ਹੈ, ਕੋਈ ਕ੍ਰਿਸਚਨ ਭਾਈਚਾਰੇ ਨੇ ਦੱਸਿਆ ਕਿ ਸਾਡੀਆਂ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚੀ ਹੈ ਉਹ ਪੋਸਟਰ?
ਦੇਖੋ, ਪੋਸਟਰ ਇੱਥੇ ਮੈਂ ਤੁਹਾਨੂੰ ਦਿਖਾ ਹੀ ਦਿੰਨਾ, ਜੇ ਇੱਥੇ ਹੋਵੇ ਤਾਂ। ਇੱਕ ਕੈਲੰਡਰ ਇਹਨਾਂ ਨੇ ਛਾਪਿਆ ਜਿਹੜੀ ਆਮ ਆਦਮੀ ਪਾਰਟੀ, ਉਹਦੇ ਤੇ ਪ੍ਰਭੂ ਯਿਸੂ ਮਸੀਹ ਦੀ ਫੋਟੋ ਹੈ ਔਰ ਦੂਜੇ ਪਾਸੇ ਭਗਵੰਤ ਮਾਨ ਦੀ ਤੇ ਸ਼ੈਰੀ ਕਲਸੀ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਉਹਦੀ ਫੋਟੋ ਹੈ।
ਇਹ ਬਹੁਤ ਵੱਡਾ ਅਪਮਾਨ ਹੈ ਉਸ ਮਹਾਨ ਪੈਗੰਬਰ ਦਾ ਭਈ ਵੋਟਾਂ ਮੰਗਣ ਵਾਸਤੇ ਉਹਨਾਂ ਦੀ ਜਿਹੜੀ ਫੋਟੋ ਹੈ, ਇਹ ਇਸ ਤਰੀਕੇ ਯੂਜ਼ ਜਿਹੜੀ ਹੈ, ਇਹ ਕੀਤੀ ਜਾ ਰਹੀ ਹੈ। ਇਹ ਮਾਡਲ ਕੋਡ ਆਫ ਕੰਡਕਟ ਹੈ ਜਿਹੜਾ, ਉਹਦੀ ਬਹੁਤ ਸੀਰੀਅਸ ਵਾਇਓਲੇਸ਼ਨ, ਧਰਮ ਦਾ ਦੁਰਉਪਯੋਗ ਹੈ ਔਰ ਬਹੁਤ ਵੱਡਾ ਅਪਮਾਨ ਹੈ ਜਿਹੜੇ ਪ੍ਰਭੂ ਯਿਸੂ ਵਰਗੇ ਮਹਾਨ ਪੈਗੰਬਰ ਦਾ ਕਿ ਤੁਸੀਂ ਉਹਨਾਂ ਨੂੰ ਵੋਟਾਂ ਮੰਗਣ ਵਾਸਤੇ ਉਹਨਾਂ ਦੀ ਫੋਟੋ ਯੂਜ਼ ਕਰ ਰਹੇ ਹੋ ਔਰ ਉਹਨਾਂ ਦੀ ਫੋਟੋ ਕਿਹਦੇ ਨਾਲ ਲਾ ਰਹੇ ਹੋ? ਆਪਣੇ ਨਾਲ, ਸ਼ੈਰੀ ਕਲਸੀ ਨਾਲ ਤੇ ਕੇਜਰੀਵਾਲ ਨਾਲ ਤੇ ਇਹਨਾਂ ਨਾਲ। ਇਹ ਦੇਖੋ, ਜਿਹੜੀ ਕੇਜਰੀਵਾਲ ਦੀ ਇਹ ਰਾਜਨੀਤੀ ਹੈ ਨਾ, ਇਹਦਾ ਬਹੁਤ ਵੱਡਾ ਦੇਸ਼ ਨੂੰ ਅੱਗੇ ਵੀ ਨੁਕਸਾਨ ਹੋਇਆ ਕਿ ਇਹ ਆਪਣੇ ਸਿਆਸੀ ਹਿੱਤਾਂ ਵਾਸਤੇ ਕੁਝ ਵੀ ਚੀਜ਼ ਵਰਤਣ ਨੂੰ ਤਿਆਰ ਹੋ ਜਾਂਦੇ। ਇਸ ਕਰਕੇ ਕੱਲ੍ਹ ਅਸੀਂ ਰਿਟਨ ਕੰਪਲੇਂਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ, ਜਿਹੜੇ ਡਿਸਟ੍ਰਿਕਟ ਇਲੈਕਸ਼ਨ ਅਫਸਰ ਨੇ ਸਾਡੇ ਡੀਸੀ ਸਾਹਿਬ, ਉਹਨਾਂ ਨੂੰ ਵੀ, ਸਾਰਿਆਂ ਨੂੰ ਭੇਜਾਂਗੇ ਤੇ ਇਹਨਾਂ ਤੇ ਕੇਸ ਰਜਿਸਟਰ ਕਰਕੇ ਸਖਤ ਐਕਸ਼ਨ ਦੀ ਵੀ ਮੰਗ ਕਰਾਂਗੇ, ਡਿਸਕੁਆਲੀਫਿਕੇਸ਼ਨ ਦੀ ਵੀ ਕੈਂਡੀਡੇਟ ਦੀ ਮੰਗ ਕਰਾਂਗੇ। ਦੇਖੋ, ਹੌਲੀ ਹੌਲੀ ਸਾਰੇ ਪੰਜਾਬ ਨੂੰ ਆਮ ਆਦਮੀ ਪਾਰਟੀ ਵਾਲੇ ਤੇ ਧੱਕੇ ਮਾਰਨਗੇ, ਬੀਜੇਪੀ ਵਾਲੇ ਵੀ ਕਿਸਾਨਾਂ ਨੂੰ ਧੱਕੇ ਮਾਰਦੇ ਪਏ ਆ, ਕਿਉਂਕਿ ਜਦੋਂ ਜਵਾਬ ਹੀ ਕੋਈ ਨਹੀਂ। ਇੰਨਾ ਝੂਠ ਵੋਟਾਂ ਲੈਣ ਵਾਸਤੇ ਇਹਨਾਂ ਲੋਕਾਂ ਨੇ ਬੋਲਿਆ ਤੇ ਅੱਜ ਹੁਣ ਲੋਕੀ ਕਹਿੰਦੇ ਵੀ ਖੜੋ, ਇੱਕ ਮਿੰਟ ਜਵਾਬ ਤਾਂ ਦਿਓ ਵੀ ਤੁਸੀਂ ਕੀ ਕਿਹਾ ਸੀ। ਹੁਣ ਜਦੋਂ ਕਿਸੇ ਗੱਲ ਦਾ ਜਵਾਬ ਨਹੀਂ ਹੈ, ਜੇ ਮੁਲਾਜ਼ਮ ਪੁੱਛਦੇ ਆ ਵੀ ਸਾਡੀ ਪੁਰਾਣੀ ਪੈਨਸ਼ਨ ਸਕੀਮ ਕਿਉਂ ਨਹੀਂ ਲੱਗੀ ਹੋਈ, ਉੱਥੋਂ ਭੱਜ ਤੁਰਦੇ ਆ। ਜੇ ਭੈਣਾਂ ਪੁੱਛਦੀ ਆ ਵੀ 1000 ਰੁਪਇਆ ਸਾਡਾ ਕਿਉਂ ਨਹੀਂ ਹੋਇਆ, ਉਹਨਾਂ ਤੋਂ ਭੱਜ ਤੁਰਦੇ ਆ। ਜੇ ਨੌਜਵਾਨ ਪੁੱਛਦੇ ਵੀ ਸਾਡਾ ਬੇਰੁਜ਼ਗਾਰੀ ਭੱਤਾ ਕਿੱਥੇ ਆ, ਉੱਥੋਂ ਭੱਜ ਤੁਰਦੇ ਆ। ਜੇ ਕੋਈ ਪੁੱਛਦਾ ਵੀ ਆਹ ਕਤਲ, ਲੁੱਟਾਂ ਖੋਹਾਂ, ਡਾਕੇ ਵੀ ਤੁਸੀਂ ਕਰਦੇ ਕੀ ਹੋ, ਕਾਹਦੇ ਵਾਸਤੇ ਸਰਕਾਰ 'ਚ ਬੈਠੇ ਹੋ, ਉੱਥੋਂ ਭੱਜ ਜਾਂਦੇ ਆ। ਜੇ ਬਿਜਲੀ ਦੇ ਕੱਟਾਂ ਦੀ ਕੋਈ ਗੱਲ ਕਰਦੇ ਆ, ਫਿਰ ਭੱਜ ਜਾਂਦੇ ਆ। ਜੇ ਇੰਨੇ ਕਾਰਡ ਗਰੀਬ ਲੋਕਾਂ ਦੇ ਕੱਟ ਦਿੱਤੇ ਬਿਨਾਂ ਕਿਸੇ ਕਾਰਨ ਦੇ, 10,43,000, ਉਹਦਾ ਪੁੱਛਦੇ ਆ ਲੋਕੀ ਵੀ ਤੁਸੀਂ ਸਾਡੇ ਨਾਲ ਬਦਲਾਖੋਰੀ ਕਿਉਂ ਕੀਤੀ, ਉੱਥੋਂ ਭੱਜ ਜਾਂਦੇ ਆ। ਇਸੇ ਤਰ੍ਹਾਂ ਹੀ ਬੀਜੇਪੀ ਵਾਲੇ ਆ, ਜੇ ਕੋਈ ਮਹਿੰਗਾਈ ਦੀ ਗੱਲ ਕਰੇ ਤਾਂ ਭੱਜ ਜਾਂਦੇ ਆ, ਜੇ ਕੋਈ ਬੇਰੁਜ਼ਗਾਰੀ ਦੀ ਗੱਲ ਕਰੇ ਤਾਂ ਭੱਜ ਜਾਂਦੇ, ਜੇ ਕਿਸਾਨ ਹੈ, ਕਿਸਾਨਾਂ ਨੂੰ ਹੱਕ ਦੇਣ ਦੀ, ਐਮਐਸਪੀ ਗਰੰਟੀ ਦੀ ਗੱਲ ਦੇ ਤੇ ਤਾਂ ਔਖੇ ਹੋ ਜਾਂਦੇ। ਹੁਣ ਇਹ ਇਸ ਵੇਲੇ, ਉਦੋਂ ਤਾਂ ਲੋਕਾਂ ਨੂੰ ਕਹਿੰਦੇ ਸੀ ਸਵਾਲ ਪੁੱਛਿਆ ਕਰੋ ਦੂਜੀਆਂ ਪਾਰਟੀਆਂ ਨੂੰ, ਤੇ ਹੁਣ ਲੋਕੀ ਤੁਹਾਨੂੰ ਪੁੱਛਦੇ ਆ, ਤੁਸੀਂ ਸਰਕਾਰ 'ਚੋਂ ਵੀ ਤੁਸੀਂ ਕਹਿੰਦੇ ਸੀ 20,000 ਕਰੋੜ ਰੁਪਇਆ ਰੇਤਾ 'ਚ ਕਮਾਉਣਾ, ਤੇ ਲੋਕੀ ਪੁੱਛਦੇ ਵੀ ਆਹ ਕਟਾਰੂ ਚੱਕ ਦੇ ਪਿੰਡ ਦੇ ਚਾਰ ਚੁਫੇਰੇ 1000 ਟਰੱਕ ਰੋਜ਼ ਨਿਕਲਦਾ, ਤੇ ਇਹ ਪੈਸੇ ਕੌਣ ਲੈ ਰਿਹਾ? ਵੀ ਖੱਡ ਤਾਂ ਕਿਸੇ ਦੀ ਆਕਸ਼ਨ ਨਹੀਂ ਹੋਈ, ਤੇ ਹੁਣ ਲੋਕਾਂ ਦੇ ਗਲ ਪੈਂਦੇ ਆ। ਦੇਖੋ, ਕਾਂਗਰਸ ਦਾ ਤਾਂ ਅਸੂਲ ਹੀ ਇਹ ਆ, ਇਹਨਾਂ ਨੇ ਕਦੀ ਵੀ ਜ਼ਿੰਦਗੀ 'ਚ ਰਾਜ ਭਾਗ 'ਚ ਆ ਕੇ ਵੀ ਕੰਮ ਨਹੀਂ ਚੱਲਣ ਦਿੱਤਾ, ਤਾਂ ਹੁਣ ਤਾਂ ਵੈਸੇ ਹੀ ਇਹਨਾਂ ਨੇ ਕਿਸੇ ਦਾ ਕੀ ਕੰਮ ਚੱਲਣ ਦੇਣਾ। ਇਹ ਉਦੋਂ ਵੀ ਇਹਨਾਂ ਨੂੰ ਸੱਤਾ ਦਾ ਹੰਕਾਰ ਸੀ, ਹਾਲੇ ਵੀ ਇਹ ਉਸੇ ਹੰਕਾਰ ਦੇ ਵਿੱਚ ਹੀ ਤੁਰੇ ਫਿਰਦੇ ਆ। ਪਰ ਹੁਣ ਜਨਤਾ ਜਿਹੜੀ ਹੈ ਸਬਕ ਸਿਖਾਉਣ ਵਾਸਤੇ ਤਿਆਰ ਬੈਠੀ ਹੈ, ਜਨਤਾ ਇਹਨਾਂ ਨੂੰ ਸਾਰਿਆਂ ਨੂੰ ਸਬਕ ਜਿਹੜਾ ਸਿਖਾ ਦੇ। ਨਹੀਂ, ਦੇਖੋ, ਉਹਨਾਂ ਦੀ ਕਮੀ ਤਾਂ ਸਾਰੇ ਪੰਜਾਬ ਮਹਿਸੂਸ ਕਰਦਾ। ਅੱਜ ਤੇ ਬੀਬੀਆਂ ਨਾਲ ਗੱਲ ਕਰ ਲਓ, ਕਈ ਰੋਣ ਲੱਗ ਜਾਣਗੇ, ਕਿਉਂਕਿ ਜੋ ਉਹਨਾਂ ਦੀ ਸ਼ਖਸੀਅਤ ਸੀ, ਜਿਸ ਤਰੀਕੇ ਉਹਨਾਂ ਨੇ ਸਾਰੇ ਵਰਗਾਂ ਨਾਲ, ਖਾਸ ਕਰਕੇ ਗਰੀਬ ਵਰਗ ਨਾਲ ਪਿਆਰ ਦਿਖਾਇਆ, ਕਿਸਾਨੀ ਨਾਲ ਇੰਨਾ ਪਿਆਰ ਕੀਤਾ, ਉਹ ਤਾਂ ਸਾਰਿਆਂ ਨੂੰ ਲੱਗਦਾ ਕਿ ਪਰਿਵਾਰ ਦੇ ਹੀ ਮੁਖੀ ਸੀਗੇ। ਤੇ ਇਸ ਕਰਕੇ ਅਸੀਂ ਤਾਂ ਮਿਸ ਕਰਦੇ ਹੀ ਹਾਂ, ਸਾਰੇ ਲੋਕੀ ਕਰਦੇ ਆ। ਉਹਨਾਂ ਦੇ ਰਾਜ ਨੂੰ ਵੀ ਲੋਕ ਯਾਦ ਕਰਦੇ, ਹੁਣ ਉਹਨਾਂ ਦੀਆਂ ਸਕੀਮਾਂ ਨੂੰ ਵੀ ਲੋਕੀ ਯਾਦ ਕਰਦੇ।